ਤੇ ਇੱਕ ਵਾਰ ਕਾਕਾ ਕੋੜਾ ਰਹਿ ਸਾਡੇ ਦੋ ਆਗੂਆਂ ਨੂੰ ਡਾਕਟਰ ਦਰਸ਼ਪਾਲ ਤੇ ਛੰਡਾ ਸੁੰਦੀ ਗੱਲਬਾਤ ਹੋਈ ਆ ਉਹਨਾਂ ਨਾਲ ਵੀ ਇਹੋ ਗੱਲਾਂ ਹੋਈਆਂ ਉਹਨਾਂ ਨੇ ਵੀ ਜਵਾਬ ਦੇ ਵਿੱਚ ਜਿਹੜੀ ਚਿੱਠੀ ਕੱਢੀ ਆ ਕਿ ਸੋਡੀਆਂ ਚਿੱਠੀਆਂ ਭਰავੋ ਜਿਹੜੀਆਂ ਪਾਈਆਂ ਨੇ ਇਹ ਦੁਸ਼ਮਣ ਦਾ ਪੱਖ ਪੂਰਦਿਆਂ ਨੇ ਮੋਰਚੇ ਦਾ ਨੁਕਸਾਨ ਕਰਦਿਆਂ ਨੇ ਫਿਰ ਵੀ ਅਸੀਂ ਬੇਨਤੀ ਕਰਦਿਆਂ ਕਿ ਜੇ ਤੁਸੀਂ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਰੂਪ ਇਹਦੇ ਸਨਾਤਾ ਨੂੰ ਦਰਸਤ ਮੰਨਦੇ ਹੋ ਇਕਤਾ ਦਾ ਹੱਥ ਸੋਡੇ ਨਾਲ ਅੱਗੇ ਵਧਾਇਆ ਜਾ ਸਕਦਾ ਹੈ ਦੱਸੋ ਭਰਾਵੋ ਇਕਤਾ یوں ਹੁੰਦੀ ਹੈ ਉਸ ਤੋਂ ਬਾਅਦ ਗੱਲਾਂ ਜਾਮ ਹੋ ਗਈਆਂ ਜਾਮ ਹੋਣ ਤੋਂ ਬਾਅਦ ਫੇਰ ਇੱਕ ਚਿੱਠੀ ਆਉਂਦੀ ਹੈ ਭੰਦੇਰ ਸਾਹਿਬ ਵੱਲੋਂ ਕਿ ਅਸੀਂ ਚਿੱਠੀ ਕੱਢੀ ਹੈ ਸੰਯੁਕਤ ਮੋਰਚੇ ਨੂੰ ਵੀ ਇਕਤਾ ਕਰਨਾ ਚਾਹੁੰਦੇ ਆ ਉਹਦੀ ਪੌਰੀ ਮੀਟਿੰਗ 18 ਤਰੀਕ ਨੂੰ 18 ਐਸੇ ਦਿਨੇ ਨੂੰ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਐ ਤੇ 21 ਤਰੀਕ ਨੂੰ ਮੁੜ ਕੇ ਉਹਨਾਂ ਨੂੰ ਗੱਲਬਾਤ ਵਾਸਤੇ ਪਟਿਆਲੇ ਗੁਰਦੁਖਨਵਾਲੇ ਗੁਰਦੁਆਰੇ ਦੇ ਵਿੱਚ ਸੱਦਾ ਦਿੱਤਾ ਜਾਂਦਾ 12 ਵਜੇ ਦਾ ਸਮਾਂ ਉਹ ਤੇਰਾ ਕੇਕੇਐਮ ਵਾਲੀ ਭਦੇਰ ਵਾਲੀ ਸਹੀ 11 ਵਜੇ ਗੁਰਦੁਆਰੇ ਪਹੁੰਚ ਗਈ ਤੇ ਸਾਡੀ ਕਮੇਟੀ ਵੀ ਸਹੀ 11 ਵਜੇ ਗੁਰਦੁਆਰੇ ਪਹੁੰਚ ਗਏ ਦੋਨੇ ਕਮੇਡੀਆ ਨੇ ਇੱਕ ਘੰਟਾ ਉਹਦਾ ਵਿਚਾਰ ਕਰਦੋ ਬਾਅਦ ਤਾਂ ਕਾਟੇਕ ਤੜੀ ਗੱਲ ਹੋਈ ਵਿਚਾਰ ਚਰਚਾ ਵੜੀ ਕਿ ਇਹਦੇ ਵਾਸਤੇ ਸਮਾਂ ਚਾਹੀਦਾ ਵੱਡੀ ਏਕਤਾ ਦੀ ਖਾਤਰ ਕਿ ਅਸੀਂ ਇੱਕ ਫਾਰਮ ਚ ਹੋ ਜਾਈਏ 26 ਜਨਵਰੀ ਵਾਲੀ ਘਟਨਾ ਵਿਚਾਰਨੀ ਚਾਹੀਦੀ ਹੈ। ਗੈਰ ਰਾਜਨੀਤਕ ਮੋਰਚਾ ਕਿਉਂ ਬਣਾਇਆ ਇਹ ਗੱਲ ਵਿਚਾਰਨੀ ਚਾਹੀਦੀ ਹੈ। ਤੇ ਇਹਨਾਂ ਗੱਲਾਂ ਨੂੰ ਵਿਚਾਰ ਕੇ ਵੱਡੀ ਏਕਤਾ ਹੋ ਸਕਦੀ ਹੈ। ਜੇ ਸੰਭਵ ਨਹੀਂ ਤਾਂ ਘਟੋ ਘਟਾ ਮਿਨੀਮਮ ਪ੍ਰੋਗਰਾਮ ਤੇ ਇੱਕ ਦੂਜੇ ਨਾਲ ਕਾ ਤਾਲ ਮੇਲ ਮੇ ਐਕਸ਼ਨਾਂ ਬਾਰੇ ਸੋਚਿਆ ਵਿਚਾਰਿਆ ਜਾ ਸਕਦਾ ਹੈ। ਬੱਡੇ ਲੰਮੀ ਚਰਚਾ ਤੋਂ ਬਾਅਦ ਇਸ ਗੱਲ ਦਾ ਸਿੱਟਾ ਇਹ ਆ ਨਿਕਲਿਆ ਕਿ ਤੁਸੀਂ ਬਹੁਤ ਪੋਜ਼ੀਟਿਵ ਹੋ ਪਰ ਦੋਨੇ ਤਰ੍ਹਾਂ ਦਾ ਕਿ ਆਪਾਂ ਪੋਜ਼ੀਟਿਵ ਸੋਚ ਰਹੇ ਹਾਂ ਇਹ ਚੰਗੀ ਗੱਲ ਹੈ ਪਰ ਇਸ ਮੀਟਿੰਗ ਦੇ ਵਿੱਚ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਬਿਲਕੁਲ ਨਹੀਂ ਆਇਆ ਮੇਰੇ ਬੈਠਿਆ ਤਿੰਨ ਚਾਰ ਫੋਨ ਡਾਕਟਰ ਦਰਸ਼ਪਾਲ ਨੂੰ ਉਹਨਾਂ ਨੂੰ ਕੀਤੇ ਅਢੀ ਕਿਹੜੀ 15 20 ਮਿੰਟ ਤੱਕ ਉਹਨਾਂ ਦਾ ਕੋਈ ਸਾਥੀ ਮੋਰਚੇ ਦੀ ਮੀਟਿੰਗ ਦੇ ਵਿੱਚ ਨਹੀਂ ਆਇਆ ਪਰ ਫਿਰ ਵੀ ਜਿਹੜਾ ਕੇ ਕੇਐਮ ਦਾ ਡੈਪੂਟੇਸ਼ਨ ਗੱਲਬਾਤ ਵਾਸਤੇ ਆਇਆ ਸੀ ਪਹਿਲਾਂ ਨਾਲੋਂ ਉਹਦਾ ਰਵੱਈਆ ਜਿਹੜਾ ਸੀ ਕਾਫੀ ਪੋਜ਼ਿਟਿਵ ਸੀ ਸਮਾਭਨਾ ਬਣੀ ਹੈ ਕਿ ਮਿਕਸੀਮਮ ਇੱਕ ਤਾਜੇ ਦੂਰ ਹੈ ਉਹਦੇ ਵਾਸਤੇ ਸਮੇਂ ਦੀ ਲੋੜ ਹੈ ਤਾਲਮਿਲ ਵਿੱਚ ਅਖ਼ਬਾਰਾਂ ਦੇ ਵਿੱਚ ਆਇਆ ਜਾ ਸਕਦਾ ਹੈ ਜੇ ਉਹਨਾਂ ਨੇ ਪੱਤ ਦੀ ਕਾਲ ਦਿੱਤੀ ਹੈ ਅਸੀਂ ਪ੍ਰੈਸ ਨੋਟ ਲਾ ਸਕਦੇ ਹਾਂ ਜੇ ਅਸੀਂ 23 ਦੀ ਕਾਲ ਦਿੱਤੀ ਆ ਉਹ ਪ੍ਰੈਸ ਨੋਟ ਲਾ ਸਕਦੇ ਨੇ ਇਦੋਂ ਵੱਧ ਕੋਈ ਕਿਸੇ ਮੋਰਚੇ ਦੀ ਏਕਤਾ ਦੇ ਵਾਸਤੇ ਕੀ ਕਰ ਸਕਦਾ ਉਹ ਯਤਨ ਕਰਨੇ ਚਾਹੀਦੇ ਇਹਨਾਂ ਗੱਲਾਂ ਦੇ ਉੱਤੇ ਫੈਸਲਾ ਹੋ ਗਿਆ ਕਿ ਹੁਣ ਬਾਹਰ ਪ੍ਰੈਸ ਖੜੀ ਹੈ ਕੀ ਬੋਲਣਾ ਹੈ ਉਸ ਗੱਲ ਤੇ ਚਰਚਾ ਹੋਣੀ ਕਿ ਸੰਯੁਕਤ ਮੋਰਚੇ ਵੱਲੋਂ ਮੇਰੀ ਜ਼ਿੰਮੇਵਾਰੀ ਲੱਗੀ ਤੇ ਉਧਰਲੇ ਮੋਰਚੇ ਵੱਲੋਂ ਭਨੇਰ ਦੀ ਜ਼ਿੰਮੇਵਾਰੀ ਲੱਗੀ ਦੇ ਸਾਰੇ ਸਾਥੀਆਂ ਨੇ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕੀਤੀ ਜੋ ਤੁਹਾਡੇ ਸਾਹਮਣੇ ਆਈ ਹੋਈ ਗੱਲ ਹੈ ਤੇ ਉਸ ਤੋਂ ਬਾਅਦ ਇੱਕ ਹੋਰ ਗੱਲ ਦੀ ਚਰਚਾ ਹੋਈ ਕਿ ਇਸ ਤੋਂ ਬਾਅਦ ਜਿਹੜੇ ਸਾਡੀ ਲੀਡਰਸ਼ਿਪ ਹੈ ਉਹ ਇੱਕ ਦੂਜੇ ਤੇ ਅਟੈਕ ਨਾ ਕਰੇ ਪਰ ਅਫਸੋਸ ਹੋਇਆ ਹੈ ਗੱਲ ਦਾ ਕਿ ਮੈਂ ਤਾਂ ਸੁਣੀ ਹੀ ਨਹੀਂ ਗਿਡਿਓ ਕਿ ਕਾਕਾ ਸਨ ਕੋੜਾ ਨੇ ਕੋਈ ਹੋਰ ਮੇਰੇ ਖਿਆਲ ਕੋਈ ਸ਼ਬਦ ਉਹਨੇ ਇਕਤਾ ਦੇ ਜੁੰਡ ਦੇ ਨੇੜੇ ਨਹੀਂ ਆਉਂਡ ਦਿੰਦੇ ਇਹੋ ਜੇ ਸ਼ਬਦਾਂ ਦੀ ਵਰਤੋਂ ਕੀਤੀ ਹੈ ਜਿਹਦਾ ਸਾਨੂੰ ਅਫਸੋਸ ਹੈ ਦਲੇয়াল ਸਾਹਿਬ ਦਾ ਮਰਨ ਵਰਤ ਬਹੁਤ ਦੁਖਦਾਈ ਘਟਨਾ ਹੈ ਤੇ ਸਾਨੂੰ ਇਸ ਗੱਲ ਦਾ ਅਫਸੋਸ ਹੈ ਸਾਨੂੰ ਇਸ ਗੱਲ ਦਾ ਦੁੱਖ ਹੈ ਅਸੀਂ ਇੱਕ ਜੁੱਧੇ ਦੇ ਜੁੱਧ ਸਾਥੀ ਆਂ ਅਜਨੀਆਂ ਜਥੇਬੰਨੀਆਂ ਬੈਠੀਆਂ ਨੇ ਸਾਡੀਆਂ ਅੱਜ ਇੱਥੇ ਇਕੱਠੀਆਂ ਹੋਈਆਂ ਅਸੀਂ ਇੱਕ ਦੂਜੇ ਨਾਲ ਬਖਰੀਆਂ ਬਕਰਿਆ ਵਿਚਾਰਾਂ ਦੀਆਂ ਪਰ ਸਾਡੀ ਇੱਕ ਬਿਓੜ ਹੈ ਕਿ ਸਾਡੇ ਰਾਹ ਵੱਖੋ ਸਕਦੇ ਨੇ ਸੇ ਸਾਡਾ ਟੀਚਾ ਇੱਕ ਹੈ ਸਾਡਾ ਨਿਸ਼ਾਨਾ ਇੱਕ ਹੈ ਸਾਡੀ ਸਮੱਸਿਆ ਇੱਕ ਹੈ ਸਾਡੇ ਬੱਚਿਆਂ ਦੀ ਲੋੜ ਇੱਕ ਹੈ ਉਸ ਗੱਲ ਨੂੰ ਲੈ ਕੇ ਅੱਜ ਸੰਯੁਕਤ ਮੋਰਚਾ ਅਸੀਂ ਬਖਰੀ ਸਟੇਜ ਲਾਉਂਦੇ ਹੁੰਦੇ ਸੀ ਤੁਸੀਂ ਅੱਡ ਲਾਉਂਦੇ ਹੁੰਦੇ ਸੀ ਪਰ ਅਜੇ ਸਾਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਦੀਆਂ ਸਾਂਝੀਆਂ ਸਟੇਜਾਂ ਲੱਗੀਆਂ ਨੇ ਇਸ ਗੱਲ ਦੀ ਸਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਸੁਨੇਹਾ ਜਾਂਦਾ ਵੀ ਅਸੀਂ ਇੱਕਜੁੱਟਤਾ ਵੱਲੋਂ ਕਦਮ ਵਧਾਇਆ ਹੈ ਕੱਲ ਨੂੰ ਆਪਣੀ ਮੀਟਿੰਗ ਹੈ ਬਹੁਤ ਵਧੀਆ ਇਕੱਠ ਹੋਏ ਨੇ ਪਰ ਸਾਤ ਹੁਣ ਕਰਕੇ ਇਕੱਠਾਂ ਦੇ ਵਿੱਚ ਘਟਾਈ ਹੈ ਭੈਣਾਂ ਦੀ ਗਿਣਤੀ ਅੱਜ ਘਟ ਹੈ ਕਿਉਂਕਿ ਮੌਸਮ ਖਰਾਬ ਹੋਣ ਕਰਕੇ ਤੇ ਮੈਂ ਇਹ ਬੇਨਤੀ ਕਰੂੰਗਾ ਸਾਡੇ ਆਗੂਆਂ ਨੂੰ ਸਮੇਂ ਸਿਰ ਸਮਾਪਤੀ ਕਰਕੇ ਮੈਂ ਮੈਨੂੰ ਲੱਗਦਾ ਰਿਪੋਰਟ ਕਰਕੇ ਥੋੜਾ ਮੈਨੂੰ ਟਾਈਮ ਵੀ ਵੱਧ ਲੱਗ ਗਿਆ ਤੇ ਇਹ ਵੀ ਬਾਦ ਮੁਜਾਰਾ ਕਰਕੇ ਸਮੇਂ ਸਿਰ ਸਮੇਟ ਲੈਣ ਮੁਜਾਰਾ ਕਰਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਫੈਸਲਾ ਸ਼ਾਇਦ ਸਾਡੀ ਕਮੇਟੀ ਨੇ ਕੀਤਾ ਹੋਇਆ ਹੋਊਗਾ ਤੇ ਇਹੀ ਕਰਨਾ ਹੈ ਇਹਨਾਂ ਸ਼ਬਦਾਂ ਨਾਲ ਹੀ ਮੈਂ ਆਪਣੀ ਗੱਲ ਖਤਮ ਕਰਦਾ ਤੁਸੀਂ ਅਗਲਾ ਜਿਹੜਾ ਸੱਦਾ ਆਉਣਾ ਹੈ ਹੋਰ ਜਾਨੀ ਕੱਲ ਨੂੰ ਫੈਸਲਾ ਹੋਣਾ ਅਗਲੇ ਸੱਦੇ ਦਾ